ਈ-ਰਕਸ਼ਾ ਮਾਨਸਾ ਜ਼ਿਲ੍ਹੇ ਦੇ ਵਿੱਚ ਬਣਿਆ ਥਾਈਲੈਂਡ ਦਾ ਸ਼ਿਪ। ਦੇਖੋ ਕਿਸ ਤਰ੍ਹਾਂ ਲਾ ਰਿਹਾ ਤਾਰੀਆਂ। ਕਈ ਵਾਰ ਸਮਝਾਇਆ ਭੈਣਾਂ ਨੂੰ, ਜਦੋਂ ਚਾਰ ਡੰਗਰ ਰਲ ਕੇ ਇੱਥੇ ਮੂਤ ਵੀ ਦਿੰਦੇ ਨੇ ਤਾਂ ਆਹ ਹਾਲ ਹੋ ਜਾਂਦਾ ਗਲੀਆਂ ਦਾ। ਤੁਸੀਂ ਦੇਖੋ, ਪਹਿਲਾਂ ਵੀ ਤੁਹਾਨੂੰ ਇੱਕ ਵਾਰ ਦਿਖਾਇਆ ਸੀ ਵੀ ਆਹ ਰਕਸ਼ਿਆਂ ਨਾਲ ਪੰਗੇ ਨਾ ਲਿਆ ਕਰੋ, ਕਿਵੇਂ ਨਿਕਲ ਰਹੀਆਂ ਨੇ, ਜਿਵੇਂ ਜਹਾਜ਼ ਦੇ ਵਿੱਚੋਂ ਸਵਾਰੀਆਂ ਨਿਕਲਦੀਆਂ ਹੁੰਦੀਆਂ ਨੇ। ਦੇਖੋ ਕੀ ਹਾਲ ਹੈ ਗਲੀਆਂ ਦਾ। ਤੇ ਥੋੜ੍ਹੀ ਜਿਹੀ ਬਾਰਿਸ਼, ਮੈਨੂੰ ਲੱਗਦਾ ਬੜੀ ਮੁਸ਼ਕਲ 10 ਤੋਂ 15 ਮਿੰਟ ਬਾਰਿਸ਼ ਪਈ ਨਹੀਂ ਤੇ ਇਹ ਹਾਲਤ ਹੋ ਗਈ ਹੈ ਆਪਣੇ ਰਕਸ਼ਾ ਸਾਹਿਬ ਦੀ। ਵਿਚਾਰਾ ਇਹ ਵੀ ਕੀ ਕਰੇ, ਜਦੋਂ ਕਿਸੇ ਰੋੜੇ ਤੇ ਚੜ੍ਹ ਜੇ ਤਾਂ ਇਹਦੀਆਂ ਲੱਤਾਂ ਤਾਹਾਂ ਹੋ ਜਾਂਦੀਆਂ ਨੇ। ਮਸਾਂ ਫੜ ਫੜ ਕੇ ਬਾਬੇ ਤੇ ਭੈਣਾਂ ਵਿੱਚੋਂ ਬਾਹਰ ਕੱਢੀਆਂ ਨੇ ਭਰਾਵੋ। ਤੇ ਸੋ ਇਹ ਜਦੋਂ ਹਾਲਾਤ ਹੈ ਜਿਹੜੇ ਇਹ ਬਾਰਿਸ਼ ਦੇ ਇਸ ਤਰ੍ਹਾਂ ਹੋ ਜਾਂਦੇ ਨੇ, ਖਾਸ ਕਰਕੇ ਮਾਨਸਾ ਵਾਲੇ ਵੀਰਾਂ ਨੂੰ ਬੇਨਤੀ ਹੈ ਯਾਰ, ਇਹਦੇ ਵਿੱਚ ਭੈਣਾਂ ਵੀਰਾਂ ਨਾ ਚੜ੍ਹਿਆ ਕਰੋ। ਜਦੋਂ ਚੜ੍ਹ ਜਾਂਦੇ ਹੋ ਫਿਰ ਤੁਸੀਂ ਐਂ ਉਤਰਦੇ ਹੋ, ਇਹ ਬਣ ਜਾਂਦਾ ਸ਼ਿਪ ਪਤੰਦਰ। ਤੇ ਤੁਹਾਨੂੰ ਇੱਥੇ ਮਾਨਸਾ ਦੇ ਹਾਲਾਤਾਂ ਦਾ ਪਤਾ ਹੀ ਹੈ, ਕਿਉਂਕਿ ਸਾਡੇ ਇਮਾਨਦਾਰ ਲੀਡਰ ਨੇ ਜਿਹੜੇ ਉਹ ਅਸੀਂ ਵਾਰ-ਵਾਰ ਚੁਣਦੇ ਹਾਂ ਤੇ ਉਹ ਆਪਣਾ ਕੰਮ ਕਰਦੇ ਰਹਿੰਦੇ ਆ। ਇਹ ਮਾਨਸਾ ਵਿਚਾਰਾ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਤੇ ਸੋ ਇਸ ਚੀਜ਼ ਦਾ ਖਿਆਲ ਰੱਖਿਆ ਕਰੋ, ਇਹ ਬਾਈਆਂ ਤੋਂ ਜ਼ਰੂਰ ਬਚਿਆ ਕਰੋ ਜਦੋਂ ਵੀ ਮੌਸਮ ਖਰਾਬ ਹੁੰਦਾ ਹੈ। ਰਕਸ਼ਾ ਮਾੜਾ ਨਹੀਂ ਹੈ, ਵਧੀਆ ਗੱਲ ਹੈ, ਪਰ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਅਸੀਂ ਕਦੋਂ ਸਿੱਧੇ ਹੋਣਾ ਤੇ ਕਦੋਂ ਅਸੀਂ ਪੁੱਠੇ ਹੋ ਜਾਣਾ, ਕਿਉਂਕਿ ਇਹਨਾਂ ਦਾ ਜਿਹੜਾ ਸੰਤੁਲਨ ਹੈ ਉਹ ਬਹੁਤ ਛੇਤੀ ਵਿਗੜਦਾ ਰਹਿੰਦਾ। ਉਹ ਚੱਲਿਆ ਖਾਲੀ ਹੋ ਕੇ, ਐਂ ਭੱਜਿਆ ਜਿਵੇਂ ਪਾਥੀਆਂ ਚੋਂ ਭੂੰਡ ਨਿਕਲ ਕੇ ਭੱਜਦਾ ਹੁੰਦਾ। ਉਹਨੂੰ ਵੀ ਖਹਿੜਾ ਛੁਡਾਉਣਾ ਮੁਸ਼ਕਿਲ ਹੀ ਹੋ ਗਿਆ। ਜਦੋਂ ਹੀ ਸਿੱਧਾ ਹੋ ਗਿਆ ਪਤੰਦਰ, ਭੱਜਿਆ ਵੀ ਬੜੇ ਤਰੀਕੇ ਨਾਲ ਹੈ। ਤੇ ਸੋ ਬੇਨਤੀ ਹੈ ਇੱਕ, ਤੇ ਇਸ ਤਰ੍ਹਾਂ ਨਾ ਕਰਿਆ ਕਰੋ। ਦੇਖੋ ਕਿਸ ਤਰ੍ਹਾਂ ਸਮੁੰਦਰ ਬਣਿਆ ਹੈ। ਮਾਨਸਾ ਜ਼ਿਲ੍ਹੇ ਦਾ ਅਕਸਰ ਹੀ ਇਹ ਹਾਲ ਰਹਿੰਦਾ, ਇਹ ਕਦੇ ਵੀ ਪਾਣੀ ਹੈ ਜਿਹੜੇ ਇੱਥੇ ਦੇ ਸੁੱਕਦੇ ਨਹੀਂ ਹੈਗੇ। ਬਹੁਤ ਬੁਰਾ ਹਾਲ ਹੈ। ਬਸ ਇੱਕ ਫੋਟੋਆਂ ਦੇ ਵਿੱਚ ਹੀ ਇਸ ਤਰ੍ਹਾਂ ਠੀਕ ਹੋ ਗਿਆ। ਓਕੇ ਬਾਏ, ਧੰਨਵਾਦ ਜੀ।